ਅੰਮ੍ਰਿਤਸਰ ਥਾਣਾ ਛੇਹਰਟਾ ਦੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਵਾਰਦਾਤਾਂ ਨੂੰ ਅੰਜਾਮ ਦੇਣ ਵਾਲਾ ਮਾਸਟਰ ਮਾਇੰਡ ਦੋਸ਼ੀ ਪੀਓ ਨੂੰ ਕੀਤਾ ਗ੍ਰਿਫਤਾਰ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ IPS, ADCP Prabhjot Singh ji Virk, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਮਗਰਲੇ ਸਮੇਂ ਤੋਂ ਜਿਹੜੇ ਲੁੱਟ ਖੋਹ ਕਰਨ ਵਾਲੇ ਆ, ਡਰੱਗ ਵੇਚਣ ਵਾਲੇ ਆ, ਇਹਨਾਂ ਦੇ ਖਿਲਾਫ ਜਿਹੜੀ ਆ ਸਾਡੇ ਥਾਣੇ ਵੱਲੋਂ ਮੁਹਿੰਮ ਵਿੱਢੀ ਗਈ ਆ, ਜਿਹਦੇ ਕਿ ਕਾਫੀ ਰਿਕਵਰੀਆਂ ਅਸੀਂ ਪਿਛਲੇ ਸਮੇਂ ਦੌਰਾਨ ਕੀਤੀਆਂ। ਤੇ ਹੁਣ ਵੀ ਇਹ ਜਿਹੜਾ ਇੱਕ ਪੀਓ ਸੀ, ਮਤਲਬ ਇਹਦਾ ਨਾਂ ਸੋਨੂ ਸੂਰਾਂ ਵਾਲਾ ਮਾਸਟਰ ਮਾਈਂਡ ਸੀ। ਇਹ ਜਿਹੜਾ ਇੱਕ ਮੁਕੱਦਮਾ ਸੁਖਵੰਤ ਸਿੰਘ ਪੁੱਤਰ ਸੰਤੋਖ ਸਿੰਘ, ਗਲੀ ਮਲਾਪ ਵਾਲੀ, ਜਿਹੜਾ ਘਨੂਪੁਰ ਕਾਲੇ ਦਾ, ਉਹਨੇ ਦਰਜ ਰਜਿਸਟਰ ਕਰਾਇਆ ਸੀ। ਉਹਨੂੰ ਇਹਦੇ ਸਾਥੀਆਂ ਨੇ ਜਿਹੜਾ ਮਤਲਬ ਵਜਿੰਦਰ ਕੁਮਾਰ ਤੇ ਹੋਰ ਵੀ ਦੋਸ਼ੀਆਂ ਨੇ ਜਿਹੜੀਆਂ ਸੱਟਾਂ ਲਾਈਆਂ ਸੀ, ਤੇ ਉਹਦੇ ਵਿੱਚ ਅਸੀਂ ਦੋ ਦੋਸ਼ੀਆਂ ਨੂੰ ਜਿਹੜਾ ਤਿੰਨਾਂ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਚੁੱਕੇ ਹਾਂ। ਮਤਲਬ 26/10/23 ਨੂੰ ਵਜਿੰਦਰ ਸਿੰਘ ਤੇ ਰਾਜਵੀਰ ਕੌਰ ਨੂੰ ਵੀ ਹਸਬ ਜ਼ਾਬਤਾ ਗ੍ਰਿਫਤਾਰ ਕੀਤਾ ਸੀ। ਤੇ ਇਹ ਜਿਹੜਾ ਸੋਨੂ ਸੂਰਾਂ ਵਾਲੇ ਦੇ ਨਾਂ ਤੇ ਮਸ਼ਹੂਰ ਹੈ, ਇਹ ਡਰੱਗ ਦਾ ਧੰਦਾ ਵੀ ਕਰਦਾ ਰਿਹਾ। ਤੇ ਇਹਨੂੰ ਕੱਲ੍ਹ ਜਿਹੜਾ ਅਸੀਂ ਘਨੂਪੁਰ ਕਾਲੇ ਤੋਂ ਮੁਕੱਦਮਾ ਨੰਬਰ 228 25/10/23, ਜੁਰਮ 452, 295, 323, 148, 149 ਦੇ ਤਹਿਤ ਜਿਹੜਾ ਗ੍ਰਿਫਤਾਰ ਕੀਤਾ।
ਸਰ, ਇਹਦੇ ਉੱਪਰ ਪਹਿਲੇ ਵੀ ਪਰਚੇ ਹੈਗੇ ਦਰਜ?
ਇਹਦੇ ਤੇ ਸੱਤ ਮੁਕੱਦਮੇ ਟੋਟਲ ਦਰਜ ਨੇ, ਜਿਨ੍ਹਾਂ ਚੋਂ ਪੰਜ NDPS act ਦੇ ਮੁਕੱਦਮੇ ਦਰਜ ਨੇ ਤੇ ਇਹ ਕੁਛ ਲੜਾਈਆਂ ਝਗੜਿਆਂ ਦੇ ਆ। ਤੇ ਹੁਣ ਇੱਕ ਮੁਕੱਦਮਾ ਜਿਹੜਾ ਸਾਡਾ ਹੈਗਾ 53 ਨੰਬਰ 16 ਦਾ, 363 66 ਦਾ, ਉਹਦੇ ਵਿੱਚ ਇਹ ਭਗੌੜਾ ਸੀ, ਪੀਓ ਸੀ, ਉਹਦੇ 'ਚ ਵੀ ਅਸੀਂ ਇਹਨੂੰ ਅਰੈਸਟ ਕੀਤਾ। ਦੋ ਮੁਕੱਦਮਿਆਂ ਦੇ ਵਿੱਚ ਅਸੀਂ ਇਹਨੂੰ ਗ੍ਰਿਫਤਾਰ ਕੀਤਾ ਤੇ ਇਹਨੂੰ ਪੇਸ਼ ਅਦਾਲਤ ਕਰਕੇ ਇਹਦਾ ਪੁਲਿਸ ਰਿਮਾਂਡ ਜਿਹੜਾ ਹਾਸਲ ਕਰਾਂਗੇ।
ਨਸ਼ੇ ਦਾ ਵੀ ਆਦੀ ਹੈ ਸਰ?
ਨਸ਼ੇ ਦਾ ਆਦੀ ਆ। ਵਾਰਦਾਤ ਦੇ ਵਿੱਚ ਵਰਤਿਆ ਜਿਹੜਾ ਦਾਤਰ ਸੀ, ਉਹ ਵੀ ਅਸੀਂ ਇਹਨਾਂ ਤੋਂ ਬਰਾਮਦ ਕੀਤਾ।
ਇਹ ਵਾਰਦਾਤ ਇਕੱਲਾ ਹੀ ਕਰਦਾ ਹੈ ਕਿ ਹੋਰ ਵੀ ਲੋਕ ਇਹਦੇ ਨਾਲ ਸ਼ਾਮਲ ਨੇ?
ਇਹਦੇ ਨਾਲ ਹੋਰ ਵੀ ਜਿਹੜੇ ਸ਼ਾਮਲ ਸੀ, ਉਹਨਾਂ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਚੁੱਕੇ ਹਾਂ, ਕਿਉਂਕਿ ਇਹ ਡਰੱਗ ਦਾ ਧੰਦਾ ਕਰਦਾ ਹੋਣ ਕਰਕੇ ਜਿਹੜੇ ਲੋਕ ਵਿਰੋਧ ਕਰਦੇ ਸੀ ਇਸ ਗੱਲ ਦਾ, ਕਮੇਟੀ ਵਾਲਿਆਂ ਤੇ ਇਹਨੇ ਹਮਲਾ ਕੀਤਾ ਸੀ, ਜਿਹੜਾ ਕਿ ਇਹ ਮਾਸਟਰਮਾਈਂਡ ਆ, ਇਹਨੂੰ ਅਸੀਂ ਗ੍ਰਿਫਤਾਰ ਕੀਤਾ।
ਜਿਹੜੇ ਇਹੋ ਜਿਹੇ ਕੰਮ ਕਰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਜਿਹੜਾ ਵਾ, ਅਸੀਂ ਤੇ ਇਹੋ ਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਇਹਨਾਂ ਨੂੰ ਗਲਤ ਕੰਮ ਜਿਹੜਾ ਵਾ ਛੱਡ ਦੇਣਾ ਚਾਹੀਦਾ ਵਾ। ਨਸ਼ੇ ਵੇਚਣ ਨਾਲ ਜਿਹੜੇ ਦੂਜੇ ਬੱਚਿਆਂ ਦੀ ਜ਼ਿੰਦਗੀ, ਲਾਈਫ ਬਰਬਾਦ ਹੋ ਰਹੀ ਹੈ, ਮਤਲਬ ਇਹਨਾਂ ਨੂੰ ਇਹ ਰਸਤਾ ਜਿਹੜਾ ਇਹ ਛੱਡਣਾ ਚਾਹੀਦਾ ਤੇ ਆਪਣੀ ਮਿਹਨਤ ਕਰਨੀ ਚਾਹੀਦੀ।